Punjabi singer Himmat Sandhu ਵੱਲੋਂ ਤਾਂ ਆਪਣੇ ਵਿਆਹ ਦੀਆਂ ਜ਼ਿਆਦਾ ਅਪਡੇਟਸ ਨਹੀਂ ਸਨ ਦਿੱਤੀਆਂ ਗਈਆਂ, ਪਰ ਜਿਵੇਂ ਹੀ ਉਹਨਾਂ ਦੇ ਵਿਆਹ ਦੀ ਸ਼ੁਰੂਆਤ ਹੁੰਦੀ ਹੈ ਤਾਂ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਹਿੰਮਤ ਸੰਧੂ ਦੇ ਵਿਆਹ ਅਤੇ ਉਹਨਾਂ ਦੀ ਵਾਈਫ ਦਾ ਫੇਸ ਰਿਵੀਲ ਕਰ ਦਿੱਤਾ ਜਾਂਦਾ ਹੈ। ਜਿੱਥੇ ਪਹਿਲਾਂ ਹਿੰਮਤ ਸੰਧੂ ਦੇ ਸਿਹਰਾ ਬੰਨ੍ਹਣ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉੱਥੇ ਹੀ ਉਸ ਤੋਂ ਬਾਅਦ ਚੰਨ ਤੋਰਨ ਵੇਲੇ ਦੀਆਂ ਕਈ ਵੀਡੀਓਜ਼ ਸਾਹਮਣੇ ਆਈਆਂ। ਇਥੋਂ ਤੱਕ ਕਿ ਉਹਨਾਂ ਦੀ ਲਾਵਾਂ ਰਸਮ ਦੀ ਕਲਿੱਪ ਵੀ ਸਾਹਮਣੇ ਆਈ। ਜਿਵੇਂ ਹੀ ਉਹ ਪੈਲੇਸ ਦੇ ਵਿੱਚ ਐਂਟਰੀ ਕਰਦੇ ਨੇ, ਉਹਨਾਂ ਦੀ ਪੈਲੇਸ ਐਂਟਰੈਂਸ ਵੀਡੀਓ ਤੇ ਨਾਲ ਦੀ ਨਾਲ ਲਾਈਵ ਸੌਂਗਸ ਉੱਪਰ ਕਪਲ ਡਾਂਸ ਦੇਖਣ ਨੂੰ ਮਿਲਿਆ। ਲਗਭਗ ਉਹਨਾਂ ਦੇ ਵਿਆਹ ਦੀ ਹਰ ਰਸਮ ਦੀ ਤਸਵੀਰ ਜਾਂ ਫਿਰ ਵੀਡੀਓ ਉਹਨਾਂ ਦੇ ਫੈਨਸ ਤੱਕ ਪਹੁੰਚਦੀ ਰਹੀ ਹੈ ਅਤੇ ਹੁਣ ਜੋੜੇ ਨੂੰ ਸ਼ਗਨ ਪਵਾਈ ਦੀ ਰਸਮ ਦੀ ਕਲਿੱਪ ਵੀ ਸਾਹਮਣੇ ਆਈ। ਹਿੰਮਤ ਸੰਧੂ ਵੱਲੋਂ ਲਾਈਟ ਕਲਰਡ ਸ਼ੇਰਵਾਨੀ ਦੇ ਨਾਲ ਰੈੱਡ ਕਲਰ ਦੀ ਟਰਬਨ ਵੀਅਰ ਕੀਤੀ ਗਈ, ਜੋ ਕਿ ਉਹਨਾਂ ਦੀ ਪਤਨੀ ਸੁਖਮਣੀ ਦੇ ਲਹਿੰਗੇ ਦੇ ਨਾਲ ਮੈਚ ਕਰਦੀ ਸੀ। ਉੱਥੇ ਹੀ ਉਹਨਾਂ ਦੀ ਵਾਈਫ ਵੱਲੋਂ ਵੀ ਲਹਿੰਗੇ ਨੂੰ ਛੱਡ ਕੇ ਸ਼ਰਾਰਾ ਸੂਟ ਪ੍ਰੈਫਰ ਕੀਤਾ ਗਿਆ। ਦੋਨੋਂ ਜਣੇ ਇਸ ਸਿੰਪਲ ਜਿਹੀ ਲੁੱਕ ਵਿੱਚ ਬਹੁਤ ਸੋਹਣੇ ਲੱਗ ਰਹੇ ਹਨ। ਬਾਕੀ ਤੁਹਾਨੂੰ ਇਹ ਕਪਲ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਐਂਡ ਨਿਊਲੀ ਮੈਰਿਡ ਕਪਲ ਨੂੰ ਵਧਾਈਆਂ ਦੇਣੀਆਂ ਬਿਲਕੁਲ ਵੀ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।
ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਉਹ ਸੋਹਣਿਓ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮੈਲ ਧੰਮੀ ਛੱਡ ਪੈਸੇ ਧੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ।